ਜਿਹੜਾ ਪਹਿਲਾ ਹੜ੍ਹ ਆਇਆ ਅਠਾਸੀ ਦਾ, ਉਹਨੇ ਵੀ ਇਦਾਂ ਨੁਕਸਾਨ ਕੀਤਾ?
ਉਹਨੇ ਵੀ ਇਦਾਂ ਹੀ ਕੀਤਾ ਸੀ, ਪਰ ਉਦੋਂ ਕਿਸੇ ਨੇ ਬਾਤ ਨਹੀਂ ਪੁੱਛੀ।
ਹਾਂ।
ਹੁਣ ਚਲੋ ਵਾਹਿਗੁਰੂ ਦੀ ਕਿਰਪਾ, ਸਾਰੇ ਭਰਾ ਲੋ ਲੈਂਦੇ ਨੇ, ਠੀਕ ਹੈ ਨਾ? ਉਦੋਂ ਨਹੀਂ ਕਿਸੇ ਨੇ ਨਾ ਕੋਈ ਨਹੀਂ ਆਇਆ, ਉਦੋਂ ਨਹੀਂ ਜੇ ਕੋਈ ਵੀ ਆਇਆ।
ਉਦੋਂ ਕੋਈ ਮਦਦ ਵਾਸਤੇ ਨਹੀਂ ਆਇਆ?
ਇਹ ਯਾਰ ਕੀ ਅਠਾਸੀ ਵਿੱਚ ਆਇਆ ਤੇ ਦੋ ਵਾਰੀ ਬਾਅਦ ਚ ਵੀ ਆਇਆ।
ਤੇ
ਇਹ ਚੌਥੀ ਵਾਰੀ ਹੜ੍ਹ ਹੁਣ ਆਇਆ ਜੀ ਮੇਰੇ ਵੇਖਣ ਚ।
ਅੱਛਾ।
ਹਾਂ।
ਪੰਜਾਬ ਦੇ ਵਿੱਚ ਸਭ ਤੋਂ ਨੁਕਸਾਨ ਜਿਹੜਾ ਕੀਤਾ ਜ਼ਿਲ੍ਹਾ ਗੁਰਦਾਸਪੁਰ ਵਿੱਚ ਰਾਵੀ ਦਰਿਆ ਨੇ ਕੀਤਾ, ਜਿੰਨੇ ਇੱਕ ਨਹੀਂ ਅਨੇਕਾਂ ਪਿੰਡ ਜਿਹੜੇ ਆ ਉਹ ਹੁਣ ਤੱਕ ਆਪਣੀ ਲਪੇਟ ਵਿੱਚ ਲੈ ਲਏ ਆ। ਇਸੇ ਤਰ੍ਹਾਂ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦਾ ਹਲਕਾ ਜਿਹੜਾ ਸਭ ਤੋਂ ਵੱਧ ਪ੍ਰਭਾਵਿਤ ਆ, ਇੱਕ ਪਿੰਡ ਦੇ ਵਿੱਚ ਆਏ ਆ, ਉਹ ਪਿੰਡ ਦੇ ਜਿਹੜੇ ਪਰਿਵਾਰ ਦੇ ਜੀ ਆ ਉਹ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਆ ਭੈਣ ਜੀ, ਕਿਹੜਾ ਪਿੰਡ ਆ ਇਹ?
ਇਹ ਰਸੀਏ ਤੱਲਾ ਵੀਰ।
ਰਣਸੀਹ ਕੇ ਤਲਾ।
ਹਾਂਜੀ।
ਤੇ ਇਹ ਤੁਹਾਡੇ ਪਿੰਡ ਦੇ ਵਿੱਚ ਕਿੱਥੋਂ ਕਿੱਥੋਂ ਤੱਕ ਸੀਗਾ ਪਾਣੀ?
ਪਾਣੀ ਅੱਠ ਅੱਠ ਫੁੱਟ ਤੱਕ ਪਾਣੀ ਆ ਗਿਆ ਸੀ, ਕਹਿੰਦੇ ਵੀ ਅਠਾਸੀ ਤੋਂ ਜ਼ਿਆਦਾ ਪਾਣੀ ਸੀ।
ਕੀ ਕੀ ਨੁਕਸਾਨ ਹੋਇਆ ਫਿਰ?
ਨੁਕਸਾਨ ਫਸਲਾਂ ਸਾਰੀਆਂ, ਡੰਗਰ ਮਾਰ। ਪਿੰਡ ਦੇ ਵਿੱਚ ਥੋੜਾ ਪਾਣੀ ਪਹੁੰਚਿਆ, ਜਿਨ੍ਹਾਂ ਨੂੰ ਉੱਚੇ ਬਣਾ ਲਏ ਉੱਤੋਂ ਉੱਚੇ ਕਮਰੇ।
ਹੂੰ।
ਸਾਡੇ ਆ ਤਿੰਨ ਡੇਰੇ, ਤਿੰਨਾਂ ਦੇ ਘਰ ਹੀ ਪਾਣੀ ਵੜ ਗਿਆ, ਸਮਾਨ ਸਾਰੇ ਭਿੱਜ ਗਏ ਇੱਥੇ, ਖਰਾਬ ਹੋ ਗਿਆ ਪਾਣੀ, ਬੈੱਡਾਂ 'ਚ, ਪੇਟੀਆਂ 'ਚ, ਸਭ ਕੁਛ 'ਚ, ਫਰਿੱਜਾਂ, ਲੰਬਾਰੀਆਂ, ਮਤਲਬ ਸਾਰੇ ਸਮਾਨ ਤੁਸੀਂ ਅੰਦਰ ਚੈੱਕ ਕਰ ਸਕਦੇ ਜਾ ਕੇ ਅੰਦਰਾਂ 'ਚ।
ਸਾਡੇ ਕਮਰੇ ਚੋਣ ਡੇ ਆ, ਬਾਲਿਆਂ ਵਾਲੇ ਕਮਰੇ ਵੀ ਚੋਣ ਡੇ ਆ।
ਲੈਂਟਰ ਚੋਣ ਡੈ ਪਏ ਮਤਲਬ ਸਾਡੇ ਘਰਾਂ ਦੇ।
ਬਹੁਤ ਨੁਕਸਾਨ ਸਾਡਾ ਹੋਇਆ, ਸਾਡੀ ਫਸਲ ਮਾਰ ਹੋ ਗਈ ਹੈ। ਸਾਡੇ ਮੇਰੇ ਹਸਬੈਂਡ ਡੈਥ ਹੋ ਗਈ ਆ, ਮੇਰੇ ਦੋ ਬੱਚੇ ਆ ਤੇ ਐਰਕਨ ਬੱਚਿਆਂ ਨੇ ਝੋਨਾ ਲਾਇਆ ਸੀ ਤੇ ਉਹ ਖਰਚਾ ਕਰਜ਼ਾ ਬਹੁਤ ਸਿਰ ਚੜ੍ਹਿਆ। ਜੇ ਆ ਕੇ ਘਰ ਵੱਲੋਂ ਕੋਈ ਆਖੇ ਕਿ ਬਹੁਤ ਸੌਖੇ ਆ ਤੇ ਮੈਂ ਪੈਲੀ ਵੇਚ ਕੇ ਤੇ ਘਰ ਬਣਾਇਆ, ਤੇ ਮਾਤਾ ਜੀ ਕੋਠੇ ਡੇ ਪਏ ਸੀ, ਸੱਟ ਲੱਗ ਗਈ ਇਹਨਾਂ ਨੂੰ, ਤੇ ਇਸ ਕਰਕੇ ਸਾਨੂੰ ਸਾਨੂੰ ਕਹਿੰਦੇ ਸੀ, ਮੇਰੇ ਪੰਜ ਨਨਾਣਾਂ ਵਾ, ਤੇ ਆਂਦੇ ਵੀ ਤੁਸੀਂ ਆਪਣਾ ਘਰ ਬਣਾਓ, ਕੋਈ ਗੱਲ ਨਹੀਂ, ਜ਼ਿੰਦਗੀ 'ਚ ਸਭ ਕੁਝ ਹੀ ਆ।
ਉਹ ਵੀ ਵਿਖਾਲ ਦੇ ਪਾਲੇ ਸਾਡਾ ਝੋਨਾ ਵਿਖਾਲ ਦੇ।
ਤੇ ਫਿਰ ਅਸੀਂ ਸ- ਇੱਕ ਵਿੱਘਾ ਮੈਂ ਪੈਲੀ ਫੂਕ ਕੇ ਤੇ ਘਰ ਬਣਾਇਆ।
ਉਹ ਝੋਨਾ ਆਪਣਾ ਕਹਿ ਅਗਲਾ ਮੇਰਾ ਤੇ ਆ ਆ ਸਾਡਾ।
ਹਾਂਜੀ। ਤੇ ਇੰਨੀ ਕੁ ਮੈਂ ਗੱਲਾਂ ਕਰਨੀ ਮੈਂ ਵੀ ਵੱਧ ਤੋਂ ਵੱਧ ਚਲੋ ਗਰੀਬ ਬੰਦਿਆਂ ਦੀ ਸਹਾਇਤਾ ਕਰਨੀ ਚਾਹੀਦੀ ਹੈ।
ਸੋ ਇਹ ਭੈਣ ਆ, ਇਹਨਾਂ ਦੇ ਪਤੀ ਦੀ ਮੌਤ ਹੋ ਚੁੱਕੀ ਆ, ਬਜ਼ੁਰਗ ਮਾਤਾ ਬੈਠੇ ਆ ਇਹਨਾਂ ਨੇ। ਉਹ ਕਹਿੰਦੇ ਕਿ ਅਸੀਂ ਕੁਝ ਅ, ਖਰਚਾ ਕਰਕੇ ਆਪਣਾ ਘਰ ਬਣਾਇਆ ਸੀਗਾ। ਆ ਬਜ਼ੁਰਗ ਮਾਤਾ ਜੀ ਸਾਡੇ ਨਾਲ ਆ। ਕਦੋਂ ਮੌਤ ਹੋਈ ਤੁਹਾਡੇ ਪੁੱਤਰ ਦੀ?
ਮੇਰੇ ਪੁੱਤਰ ਦੀ ਹੋਈ ਦਸ ਚ, ਦੋ ਹਜ਼ਾਰ ਦਸ ਚ।
ਪੰਦਰਾਂ ਸਾਲ ਹੋ ਗਏ ਹੈ।
ਹਾਂਜੀ, ਦੋ ਹਜ਼ਾਰ ਦਸ ਚ।
ਤੇ ਮਸਾਂ ਹੀ ਪੈਰਾਂ ਤੇ ਆਏ ਹੋਣੇ ਤੇ ਫੇਰ ਹੂੰ।
ਮਹਾ ਮਹਾ ਹੀ। ਇਹ ਬੱਚੇ ਮਹਾ ਤਾਂ ਕੀਤੇ ਜੀ, ਇੱਕ ਦੋ ਸਾਲ ਦਾ ਰਹਿ ਗਿਆ ਸੀ, ਇੱਕ ਚਾਰ ਸਾਲ ਦਾ ਸੀ।
ਹੂੰ ਹੂੰ।
ਆ ਮੇਰੀ ਨੂੰਹ ਜੇ ਸਾਰੀ ਅਠਾਰਾਂ ਸਾਲ ਦੀ ਇਹਦੀ ਉਮਰ ਹੀ ਜਦੋਂ ਵਿਆਹ ਕੇ ਲਿਆਂਦੀ ਤੇ ਚੌਵੀ ਸਾਲ ਦੀ ਹੋ ਗਈ ਜਦੋਂ ਮੇਰਾ ਬੱਚਾ ਪੂਰਾ ਹੋ ਗਿਆ।
ਹੂੰ। ਹੂੰ।
ਹਾਂ।
ਤੇ ਇਹ ਜਿਹੜਾ ਪਹਿਲਾ ਹੜ੍ਹ ਆਇਆ ਅਠਾਸੀ ਦਾ, ਉਹਨੇ ਵੀ ਇਦਾਂ ਨੁਕਸਾਨ ਕੀਤਾ?
ਉਹਨੇ ਵੀ ਇਦਾਂ ਹੀ ਕੀਤਾ ਸੀ, ਪਰ ਉਦੋਂ ਕਿਸੇ ਨੇ ਬਾਤ ਨਹੀਂ ਪੁੱਛੀ।
ਹਾਂ।
ਹੁਣ ਚਲੋ ਵਾਹਿਗੁਰੂ ਦੀ ਕਿਰਪਾ, ਸਾਰੇ ਭਰਾ ਲੋ ਲੈਂਦੇ ਨੇ, ਠੀਕ ਹੈ ਨਾ? ਉਦੋਂ ਨਹੀਂ ਕਿਸੇ ਨੇ ਨਾ ਕੋਈ ਨਹੀਂ ਆਇਆ, ਉਦੋਂ ਨਹੀਂ ਜੇ ਕੋਈ ਵੀ ਆਇਆ।
ਉਦੋਂ ਕੋਈ ਮਦਦ ਵਾਸਤੇ ਨਹੀਂ ਆਇਆ?
ਇਹ ਯਾਰ ਕੀ ਅਠਾਸੀ ਵਿੱਚ ਆਇਆ ਤੇ ਦੋ ਵਾਰੀ ਬਾਅਦ ਚ ਵੀ ਆਇਆ।
ਤੇ
ਇਹ ਚੌਥੀ ਵਾਰੀ ਹੜ੍ਹ ਹੁਣ ਆਇਆ ਜੀ ਮੇਰੇ ਵੇਖਣ ਚ।
ਅੱਛਾ।
ਹਾਂ।
ਤੇ ਸਭ ਤੋਂ ਵੱਧ ਜਿਹੜਾ ਨੁਕਸਾਨ ਉਹ ਹੁਣ ਵਾਰੀ ਹੋਇਆ ਕਿ ਜਾਂ ਪਹਿਲਾਂ ਹੋਇਆ?
ਪਹਿਲਾਂ ਵੀ ਹੋਇਆ, ਹੁਣ ਵੀ ਹੋਇਆ ਵਾ।
ਹੂੰ।
ਹੁਣ ਤੇ ਪੈਲੀ ਬੰਨੇ ਦਾ ਹੋਇਆ, ਚਲੋ ਜਿਹੜਾ ਘਰ ਹੋਇਆ ਉਹ ਤੇ ਲੀੜਾ ਕੱਪੜਾ ਸੁਕਾ ਲਾਂਗੇ।
ਉਦੋਂ ਅਠਾਸੀ ਚ ਘਰ ਬਚ ਗਏ ਸੀ ਕਿ ਜਾਂ ਢੱਠ ਗਏ ਸੀ?
ਸਾਚੀ ਸਾਡੇ ਕੱਚੇ ਘਰ ਹੀ, ਅੰਦਰ ਬਾਹਰ ਪਾਣੀ ਫਿਰਦਾ ਸੀ, ਲੋਕਾਂ ਦੇ ਘਰੀ ਰਹੇ।
ਉਦੋਂ ਵੀ?
ਹਾਂਜੀ, ਉਦੋਂ ਘਰ ਪਿੰਡ 'ਚ ਹੀ ਨਾ ਸਾਡਾ, ਉਦੋਂ ਹੀ ਲੋਕਾਂ ਦੇ ਘਰੀ ਰਹੇ।
ਹੂੰ। ਇਸ ਵਾਰ ਹੁਣ ਕੀ ਕੀ ਨੁਕਸਾਨ ਹੋਇਆ ਤੁਹਾਡਾ?
ਆ ਪੈਲੀ ਬੰਨੇ ਦਾ ਹੀ ਹੋਇਆ ਜੇ, ਪੈਲੀ ਬੰਨੇ ਦਾ ਨੁਕਸਾਨ ਹੋਇਆ, ਫਸਲ ਖਰਾਬ ਹੋ ਗਈ ਆ।
ਹੂੰ।
ਹਮ।
ਕੋਈ ਮਦਦ ਵਾਸਤੇ ਕੋਈ ਸਰਕਾਰ ਦਾ ਕੋਈ ਅਫਸਰ?
ਉੱਥੇ ਜਿੱਥੇ ਉਤਰੇ। ਅੱਛਾ, ਚਲੋ। ਮੈਂ ਗੱਲ ਕੀਤੀ ਤੇ ਮੈਂ ਚਲੋ ਉਹਦੀ ਦੱਸ ਪਾਉਂਦੇ ਆ ਵੀਰਾਂ ਦੀ ਦਿਲ ਤੇ ਕੋਈ
ਮੁੰਡੇ ਨੇ ਨਾਂ ਲੈ ਲਿਆ, ਤੁਹਾਡਾ ਨੰਬਰ ਲਿਖ ਲਿਆ ਮੈਂ?
ਨੰਬਰ ਲਿਖ ਲਿਆ।
ਤੁਹਾਡਾ ਪਿੰਡ ਗਾਂਹ ਕਿ?
ਨਹੀਂ, ਇਹੋ ਹੀ ਪਿੰਡ ਹੈ ਜੀ।
ਅੱਛਾ ਅੱਛਾ।
ਪਿੰਡ ਵੀ ਇਹੋ ਹੀ ਹੈ। ਮੈਂ ਤੁਹਾਨੂੰ ਦੱਸ ਦੇ ਦੇਣਾ।
ਹਾਂ, ਹੋਰ ਤੁਹਾਨੂੰ
ਪਤਾ ਕੀ ਆ, ਧੰਨਵਾਦ ਇਹ ਆ ਕਿ ਮੈਂ ਮੈਨੂੰ ਜ਼ਰੂਰਤ ਨਹੀਂ, ਜਿਹੜਾ ਲੋੜਵੰਦ ਉਹਨੂੰ ਦੇ ਦਾਂ।
ਇਹ ਨਹੀਂ ਜ਼ਰੂਰਤ। ਹਾਂ, ਗੱਲ।
ਔਰ ਅਮਰੀਕਾ ਦੇ ਵਿੱਚ ਇਹ ਸੰਸਥਾ ਚੱਲਦੀ ਆ। ਸੋ ਖਾਲਸਾ ਟੂਡੇ ਐਂਡ ਟਮਾਰੋ ਵੱਲੋਂ ਜਿਹੜੇ ਆ ਭਾਈ ਦਮਨਦੀਪ ਸਿੰਘ ਜੀ ਖਾਲਸਾ ਏ। ਖਾਲਸਾ ਜੀ, ਤੁਸੀਂ ਇਹਨਾਂ ਲੋਕਾਂ ਦੇ ਹਾਲਾਤ ਵੇਖੇ ਆ, ਕੀ ਕੀ ਇੱਥੇ ਜਿਹੜੀਆਂ ਕਮੀਆਂ ਪੇਸ਼ੀਆਂ, ਕੀ ਕੀ ਦੁਸ਼ਵਾਰੀਆਂ ਨੇ?
ਇੱਥੇ ਮੇਨ ਜਿਹੜੀ ਸਭ ਤੋਂ ਔਖੀ ਗੱਲ ਇਹ ਆ ਕਿ ਇਹ ਲੋਕਾਂ ਕੋਲ ਹੈ ਕੁਛ ਨਹੀਂ ਆ, ਤੇ ਫਿਰ ਵੀ ਹੱਥ ਜੋੜੀ ਜਾਂਦੇ ਆ ਵੀ ਸਾਨੂੰ ਕੁਛ ਨਹੀਂ ਚਾਹੀਦਾ।
ਚੜ੍ਹਦੀ ਕਲਾ ਵਾ।
ਚੜ੍ਹਦੀ ਕਲਾ। ਉਹ ਵੀਰ ਮੇਰੇ ਇੱਥੇ ਪਿਛਲੇ ਪਾਸੇ ਖੜੇ ਨੇ, ਉਹਨਾਂ ਦਾ ਅਸੀਂ ਘਰ ਦੇ ਅੰਦਰ ਜਾ ਕੇ ਹਾਲਾਤ ਵੇਖ ਕੇ ਆਏ ਆ।
ਹੂੰ
ਸਾਰੇ ਬੈਠੇ ਨੇ ਤੇ ਪਿਛਲੇ ਪਾਸੇ ਘਰ ਦੇ ਸਾਰੇ ਇਹਨਾਂ ਦੇ, ਜਿਵੇਂ ਇੱਧਰ ਚਾਰ ਚੁਫੇਰੇ ਪਾਣੀ ਆ ਨਾ, ਉੱਧਰ ਵੀ ਚਾਰ ਚੁਫੇਰੇ ਪਾਣੀ ਆ।
ਹੂੰ ਇਹ ਫਰਸ਼ ਬਹਿ ਗਏ ਆ?
ਇਹ ਫਰਸ਼ ਨਹੀਂ, ਉਹ ਕੱਚੇ ਹੀ ਆ ਤੇ ਸਾਰੀ ਮਿੱਟੀਆਂ ਬਹਿ ਗਈਆਂ ਥੱਲੇ। ਤੇ ਨੀਆਂ ਸਾਈਡ ਤੋਂ ਪੋਲੀਆਂ ਹੋ ਗਈਆਂ।
ਅੱਛਾ, ਕੱਚਾ ਘਰ ਆ। ਅੱਛਾ।
ਪਰ ਫਿਰ ਵੀ ਜੇ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਆ, ਤੇ ਹੱਥ ਜੋੜਦੇ ਨੇ, ਕਹਿੰਦੇ ਨਹੀਂ ਚਾਹੀਦੀ।
ਇੰਨੇ ਮਹਾਰਾਜ ਵੱਲੋਂ ਕਿਰਪਾ, ਇੰਨੇ ਰੱਜੇ ਹੋਏ ਲੋਕ ਆ ਕਿ ਮੁਸੀਬਤ ਦੇ ਵਿੱਚ ਵੀ ਉਹ ਹੱਥ ਅੱਡਣ ਨੂੰ ਤਿਆਰ ਨੇ।
ਹਾਂਜੀ ਹਾਂਜੀ ਆ ਮੈਂ ਭੈਣਾਂ ਦੇ ਨਾਲ ਆਪਣੀ ਗੱਲ ਹੋ ਰਹੀ ਸੀ, ਉਹਨਾਂ ਨੂੰ ਵੀ ਪੁੱਛਿਆ ਵੀ ਤੁਹਾਨੂੰ ਕੋਈ ਚੀਜ਼ ਦੀ ਲੋੜ ਆ, ਤੇ ਉਹ ਕਹਿੰਦੀਆਂ ਨਹੀਂ ਚਾਹੀਦੀ।
ਹਾਂ। ਹੂੰ।
ਤੇ ਪਰ ਫਿਰ ਜਦੋਂ ਅਸੀਂ ਪਿਆਰ ਦੇ ਨਾਲ ਉਹਨਾਂ ਨਾਲ ਗੱਲ ਕਰੀ ਵੀ ਦਵਾਈਆਂ, ਤੇ ਫਿਰ ਕਹਿੰਦੇ ਨੇ ਸਾਰਾ ਕੁਝ ਚਾਹੀਦਾ।
ਹਾਂ।
ਤੇ ਮੇਰੀ
ਅਸੀਂ ਵੀ ਮਾਤਾ ਜੀ ਨਾਲ ਗੱਲ ਕੀਤੀ ਆ ਤੇ ਮਾਤਾ ਜੀ ਕਹਿੰਦੀ ਵੀ ਚੜ੍ਹਦੀ ਕਲਾ, ਕਿ ਮੈਨੂੰ ਕੋਈ ਕਿਸੇ ਕਿਸਮ ਦੀ ਲੋੜ ਨਹੀਂ ਆ, ਮੇਰਾ ਪੁੱਤ ਖੁਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਟੀਮ ਦੇ ਵਿੱਚ ਸੇਵਾ ਦੇ ਰਿਹਾ ਵਾ। ਔਰ ਸਾਡਾ ਜਿਹੜਾ ਵਾ ਅ, ਬਹੁਤ ਨੁਕਸਾਨ ਹੋਇਆ ਪਹਿਲਾਂ ਵੀ ਦੋ ਤਿੰਨ ਵਾਰੀ, ਜਿਹੜਾ ਉੱਨੀ ਸੌ ਅਠਾਸੀ ਤੋਂ ਲੈ ਕੇ ਇਹ ਚੌਥਾ ਹੱਲਾ ਕਹਿੰਦੇ ਸਾਡੇ ਉੱਤੇ ਹੋ ਗਿਆ।
ਮੇਰੀ ਇਹੀ ਰਿਕੁਐਸਟ ਆ, ਜਿੰਨੇ ਵੀ ਅਹ, ਤੁਹਾਡੇ ਫਾਲੋਅਰ ਨੇ, ਇੱਕ ਤੇ ਤੁਹਾਡੀ ਇਹ ਜਿਹੜੀ ਵੀਡੀਓ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰਨ, ਤੇ ਇੱਕ ਤੁਹਾਡੇ ਜਿਹੜਾ ਚੈਨਲ ਆ ਕਲਮ, ਇਹਨੂੰ ਫੋਲੋ ਜ਼ਰੂਰ ਕਰਨ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ
ਹੂੰ ਹੂੰ ਹੂੰ। ਹੂੰ।
ਲੋੜਵੰਦਾਂ ਦਾ ਮੈਸੇਜ ਪਹੁੰਚ ਸਕੇ।
ਪੰਜਾਬ ਦੇ ਪੰਜਾਬ ਵੱਧ ਤੋਂ ਵੱਧ ਐਨ ਆਰ ਆਈ ਵੀਰਾਂ ਤੱਕ ਜਿਹੜਾ ਲੋੜਵੰਦ ਭਰਾਵਾਂ ਤੇ ਭੈਣਾਂ ਦਾ ਮੈਸੇਜ ਜਿਹੜਾ ਉਹ ਪਹੁੰਚੇ, ਤੇ ਉਹ ਤੁਹਾਡੀ ਆਵਾਜ਼ ਦੇ ਥਰੂ ਜਿਹੜਾ ਉਹ ਜਲਦੀ ਪਹੁੰਚੇਗਾ। ਲੋਕਾਂ ਦੀਆਂ ਗੱਲਾਂ 'ਚ ਆਪਾਂ ਨਹੀਂ ਆਉਣਾ, ਸੱਚ ਦੀ ਆਵਾਜ਼ ਮੇਰੇ ਵੀਰ ਬੁਲੰਦ ਕਰਦੇ ਨੇ।
ਗਰਾਊਂਡ ਤੇ ਆ ਕੇ ਅਸਲੀਅਤ ਜਾਣ ਕੇ ਫਿਰ ਹੀ ਸੇਵਾ ਦੇਣੀ ਹੈ।
ਕਰੋ ਕਰੋ, ਮੇਰੀ ਰਿਕੁਐਸਟ ਇਹ ਹੈ।
ਤੁਹਾਡਾ ਇਹ ਮੈਸੇਜ ਹੈ।
ਹਾਂਜੀ, ਮੇਰਾ ਵੀ ਮੈਂ ਫੇਰ ਰਿਕੁਐਸਟ ਕਰਦਾ ਜਿੰਨੇ ਵੀ ਐਨ ਆਰ ਆਈ ਵੀਰ ਨੇ, ਜਿੰਨੇ ਵੀ ਐਨ ਆਰ ਆਈ ਵੀਰ ਨੇ ਕਿ ਦਸਵੰਧ ਤੁਸੀਂ ਕੱਢਦੇ ਜੇ, ਜ਼ਰੂਰੀ ਨਹੀਂ ਤੁਸੀਂ ਪੈਸੇ ਸਾਡੇ ਥਰੂ ਭੇਜਣੇ ਆ।
ਹੂੰ।
ਅਸੀਂ ਇਹ ਨਹੀਂ ਕਹਿੰਦੇ, ਅਸੀਂ ਇਹ ਚਾਹੁੰਦੇ ਆ ਕਿ ਫਾਈਨੈਂਸ਼ੀਅਲੀ ਇਹਨਾਂ ਪਰਿਵਾਰਾਂ ਨੂੰ ਸਪੋਰਟ ਦੀ ਲੋੜ ਆ।
ਉਧਰ ਨੂੰ ਘੁਮਾ ਲੈ।
ਔਰ ਜਿਹੜੇ ਇੱਥੇ ਭੈਣਾਂ ਭਰਾਵਾਂ ਦੇ ਨਾਲ ਅਸੀਂ ਗੱਲ ਕੀਤੀ ਆ, ਜਿਹੜੇ ਭੈਣਾਂ ਭਰਾਵਾਂ ਦੇ ਨਾਲ ਅਸੀਂ ਗੱਲ ਕੀਤੀ ਆ, ਉਹ ਕਹਿੰਦੇ ਵੀ ਅਸੀਂ ਠੇ- ਇੱਥੇ ਮੇਰਾ ਵੀਰ ਇੱਕ ਖੜਾ ਸੀ, ਉਹ ਕਹਿੰਦਾ ਮੈਂ ਠੇਕੇ ਤੇ ਜ਼ਮੀਨ ਲੈ ਕੇ ਵਾਹੁੰਦਾ, ਸੌਰੀ ਸੌਰੀ, ਠੇਕੇ ਤੇ ਨਹੀਂ ਲੈ ਕੇ ਵਾਹੁੰਦਾ, ਮੈਂ ਚੌਥੇ ਹਿੱਸੇ ਤੇ ਲੈ ਕੇ ਵਾਹੁੰਦਾ, ਤੇ ਉਹਦੀ ਚੌਥੇ ਹਿੱਸੇ ਵਾਲੀ ਸਾਰੀ ਜ਼ਮੀਨ ਜਿਹੜੀ ਉਹ ਤਬਾਹ ਹੋ ਗਈ ਹੈ।
ਜ਼ੂਮ ਕਰ। ਹੂੰ ਹੂੰ
ਸਾਨੂੰ ਇਦਾਂ ਦੇ ਪਰਿਵਾਰਾਂ ਦਾ ਸਾਥ ਵੱਧ ਤੋਂ ਵੱਧ ਦੇਣਾ ਚਾਹੀਦਾ।
ਬਾਂਹ ਫੜਨੀ ਚਾਹੀਦੀ ਆ ਕਿ ਜਿਨ੍ਹਾਂ ਨੇ ਜੇਬ ਚੋਂ ਖਰਚਾ ਕੀਤਾ ਔਰ ਜ਼ਮੀਨ ਵੀ ਬਗਾਨੀ।